ਹਾਂ, ਦੱਸੋ ਜੀ ਮੈਡਮ।
ਸਰ, ਮੇਰੇ ਫਾਦਰ ਸਾਹਿਬ ਨੂੰ ਅੱਤਵਾਦ ਦੇ ਵਿੱਚ ਗੋਲੀ ਵੱਜੀ ਸੀ। ਇਹ ਮੇਰੇ ਨਾਲ ਨੇ। ਇਹਨਾਂ ਦੀ ਸਪਾਈਨ ਵਿੱਚ ਗੋਲੀ ਲੱਗਣ ਕਰਕੇ ਇਹਨਾਂ ਦੀ ਲੋਅਰ ਬਾਡੀ ਪਾਰਟ ਜਿਹੜਾ ਪੈਰਾਲਾਈਜ਼ਡ ਹੈ, ਉਸ ਟਾਈਮ ਤੋਂ ਹੀ ਪੈਰਾਲਾਈਜ਼ਡ ਨੇ। ਉਸ ਬਿਹਾਫ ਤੇ ਪੁਲਿਸ ਡਿਪਾਰਟਮੈਂਟ ਨੇ ਸਾਡੀ ਬਹੁਤ ਹੈਲਪ ਕੀਤੀ, ਸਾਡੇ ਨਾਲ ਖੜੇ ਰਹੇ। ਮੇਰੇ ਬ੍ਰਦਰ ਨੂੰ ਉਸ ਬਿਹਾਫ ਤੇ ਜੌਬ ਵੀ ਮਿਲੀ। ਸਰ, ਹੁਣ ਇੱਦਾਂ ਹੋ ਗਈ ਹੈ ਕੰਡੀਸ਼ਨ, ਪਿਛਲੇ 2 ਸਾਲ ਤੋਂ ਇਹਨਾਂ ਦੀ ਕੰਡੀਸ਼ਨ ਜਿਹੜੀ ਹੈ ਜ਼ਿਆਦਾ ਵਰਸ ਹੁੰਦੀ ਜਾ ਰਹੀ ਹੈ।
ਨਹੀਂ, ਦੱਸੋ। ਦੇਖੋ, ਅਸੀਂ ਦੇਖੋ ਆਪਣੇ ਤੌਰ ਤੇ ਜਾਂ ਤੇ ਤੁਹਾਨੂੰ ਫਾਈਨੈਂਸ਼ੀਅਲ ਗ੍ਰਾਂਟ ਲੰਪ ਸਮ ਦੇ ਦਿੰਦੇ ਹਾਂ, ਸਰਕਾਰ ਤੋਂ ਦਵਾ ਦਿੰਦੇ ਹਾਂ, ਜਾਂ ਮਤਲਬ ਜਿਵੇਂ ਤੁਸੀਂ ਕਹੋ, ਜਿਸ ਤਰੀਕੇ ਨਾਲ ਬੈਸਟ ਤੁਹਾਡੀ ਹੈਲਪ ਹੋ ਸਕਦੀ ਹੈ ਕਰਾਂਗੇ।
ਇਹੀ ਹੈ ਕਿ ਮੈਂ ਮੈਰਿਡ ਹਾਂ, ਮੈਂ ਆਪਣੇ ਘਰ ਹਾਂ, ਬੱਚਿਆਂ ਵਾਲੀ ਹਾਂ। ਮੇਰੇ ਬ੍ਰਦਰ ਨੂੰ ਜਿੰਨਾ ਚਿਰ ਇਹਨਾਂ ਦੀ ਲਾਈਫ ਹੈਗੀ ਆ, ਡਾਕਟਰ ਨੇ ਸਾਨੂੰ ਇਹੀ ਕਿਹਾ ਹੈ ਕਿ ਇਹ 6 ਮਹੀਨੇ ਨੇ, ਸਾਲ ਨੇ, ਕਿ ਮੇਰੇ ਬ੍ਰਦਰ ਨੂੰ ਇਹਨਾਂ ਨਾਲ ਅਟੈਚ ਕੀਤਾ ਜਾਵੇ, ਜੋ ਸੋ ਇਹਦੀ ਸੇਵਾ ਕਰ ਦੇਣ ਸਰ।
ਨਹੀਂ, ਕਰ ਦਿੰਦੇ ਜੀ, ਕਰ ਦਿੰਦੇ। ਨੋਟ ਕਰ ਲਓ ਜੀ, ਇਹ ਹੋ ਜਾਊਗਾ, ਕੋਈ ਦਿੱਕਤ ਨਹੀਂ।
Sir, thank you so much.
ਠੀਕ।
ਪੁਲਿਸ ਡਿਪਾਰਟਮੈਂਟ ਨੇ ਸਾਡੀ ਬਹੁਤ ਹੈਲਪ ਕੀਤੀ ਹੈ।
ਜੀ ਜੀ, ਬੈਠੋ ਜੀ, ਬੈਠੋ, ਤੁਸੀਂ ਬੈਠੋ।
ਬਲਬੀਰ ਸਿੰਘ ਸਿਪਾਹੀ ਜੋ ਹੈ, ਉਹਦਾ ਫਾਦਰ ਆ। ਮੈਂ ਆਈਬੀ ਦੇ ਵਿੱਚੋਂ ਰਿਟਾਇਰਮੈਂਟ ਆ। ਮੇਰੇ ਲੜਕਾ ਜਿਹੜਾ ਕੁਆਰਾ ਮਰਿਆ ਵਾ, ਉਹਨੂੰ ਕੋਈ ਬੈਨੀਫਿਟ ਨਹੀਂ ਬਣਿਆ, ਨਾ ਸਾਨੂੰ ਪੈਨਸ਼ਨ ਮਿਲੀ, ਨਾ ਸਾਨੂੰ ਐਕਸ ਗ੍ਰੇਸ਼ੀਆ ਸਪੈਸ਼ਲ ਮਿਲੀ ਆ। ਉਹ ਮੈਂ ਨੌਕਰੀ ਕਰਨ ਦਾ ਕਰਕੇ ਉਹਦੀ ਪੈਨਸ਼ਨ ਮਨੀ ਕੁਛ ਨਹੀਂ, ਬੈਨੀਫਿਟ ਨਹੀਂ ਲਿਆ। ਇਸ ਕਰਕੇ ਮੈਂ ਹੁਣ ਆਪ ਜੀ ਅੱਗੇ ਐਪਲੀਕੇਸ਼ਨ ਦਿੱਤੀ ਆ। ਮੇਰੀ ਪੋਤਰੀ ਜਿਹੜੀ ਆ, ਉਹ ਐਮਐਸਸੀ ਫਾਈਨਲ ਕਰ ਰਹੀ ਆ। ਇਸ ਕਰਕੇ ਉਹਦੇ ਵਾਸਤੇ ਆਪ ਨੂੰ ਬੇਨਤੀ ਕਰਦੇ ਹਾਂ।
ਸਪੈਸ਼ਲ ਕੇਸ ਬਣਾ ਕੇ ਭੇਜਾਂਗੇ ਜੀ। ਈਸ਼ਵਰ।
ਨਹੀਂ, ਇਹ ਦੇਖ ਲਾਂਗੇ ਬਾਪੂ, ਕੋਈ ਨਹੀਂ, ਅਰਜ਼ੀ ਲੈ ਕੇ ਨਾ ਐਗਜ਼ਾਮਿਨ ਕਰਾ ਲੈਂਦੇ ਹਾਂ।
ਸਰ, ਲੱਕੀ ਸ਼ਰਮਾ, ਕਾਂਸਟੇਬਲ, ਲੁਧਿਆਣਾ ਤੋਂ। ਸਰ, ਮੇਰੇ ਨਾ ਨਾਨਾ ਜੀ, ਉਹਨਾਂ ਦੀ ਡੈਥ ਹੋ ਗਈ ਸੀ 1990 'ਚ ਅਤੇ ਮੈਨੂੰ ਭਰਤੀ ਕੀਤਾ ਗਿਆ ਸੀ 2016 'ਚ। ਅਤੇ ਸਰ, ਮੇਰੇ ਨਾ ਬਜ਼ੁਰਗ ਮਾਤਾ ਪਿਤਾ ਨੇ ਅਤੇ ਪਿਛਲੀ ਵਾਰੀ ਮੈਂ ਐਪਲੀਕੇਸ਼ਨ ਦਿੱਤੀ ਸੀ ਅਤੇ ਮੇਰੇ ਆਰਡਰ ਹੋ ਗਏ ਸੀ, ਪਰ ਲੁਧਿਆਣੇ ਜ਼ਿਲ੍ਹੇ ਤੋਂ ਰਿਲੀਵ ਨਹੀਂ ਕੀਤਾ ਗਿਆ, ਅੰਮ੍ਰਿਤਸਰ ਸਿਟੀ।
ਨਹੀਂ, ਇਹ ਤਾਂ ਅਗੇਨ ਤੁਹਾਡਾ ਬਹੁਤ ਜਾਇਜ਼ ਕੇਸ ਹੈ, ਇਹ ਤਾਂ ਅੱਜ ਹੀ ਕਰਾ ਦਿੰਦੇ ਜੀ। ਨਹੀਂ, ਲੁਧਿਆਣੇ ਵਾਲਿਆਂ ਦੀ ਵੀ ਸਮੱਸਿਆ ਹੈ ਕਿ ਵੀ ਉਹ ਕਹਿੰਦੇ ਵੀ ਲੁਧਿਆਣੇ ਤੋਂ ਕਾਫੀ ਟ੍ਰਾਂਸਫਰ ਬਾਹਰ ਹੋ ਜਾਂਦੇ ਆ ਤਾਂ ਉਹ ਛੱਡਦੇ ਨਹੀਂ ਹੈ, ਪਰ ਐਜ਼ ਅ ਸਪੈਸ਼ਲ ਕੇਸ ਤੁਹਾਡਾ ਜ਼ਰੂਰ ਕਰਾਵਾਂਗੇ, ਅੱਜ ਹੀ ਕਰਾਵਾਂਗੇ।
ਠੀਕ ਹੈ ਜੀ, ਮਿਹਰਬਾਨੀ ਸਰ।
ਸਾਡੇ ਬੱਚੇ ਤੇ ਜਿਹੜਾ ਦਾ ਟ੍ਰੀਟਮੈਂਟ ਹੋਇਆ ਸੀ, ਲੋਨ 5 ਲੱਖ ਦਾ, ਉਹਦਾ ਕੋਈ ਹੱਲ ਕੀਤਾ ਜਾਵੇ।
ਹਾਂਜੀ, ਨਹੀਂ, ਤੁਸੀਂ 5 ਲੱਖ ਦਾ ਕਿਹਾ ਸੀਗਾ ਤਾਂ ਅਸੀਂ ਕਿਹਾ ਸੀ ਸਪੈਸ਼ਲ ਵੈਲਫੇਅਰ ਫੰਡ ਤੋਂ ਗ੍ਰਾਂਟ ਦੇ ਕੇ ਤੁਹਾਡਾ 5 ਲੱਖ ਦਾ ਕਰ ਦਾਂਗੇ ਜੀ।
ਹਾਂਜੀ।
ਕੋਈ ਦਿੱਕਤ ਨਹੀਂ।